ਧਾਰ ਕਲਾਂ ਦੇ ਪਿੰਡ ਬਾੜ ਸੁਢਾਲ ਨੂੰ ਜਾਣ ਵਾਲੇ ਲਗਭਗ ਚਾਰ ਸਰਪੰਚ ਮਾਰਗ ਬਹੁਤ ਹੀ ਖਸਤਾ ਹਾਲਾਤਾਂ ਵਿੱਚ ਹਨ। ਇਸ ਸੰਬੰਧੀ ਜਦੋਂ KRT News Network ਦੇ ਪੱਤਰਕਾਰ ਵੱਲੋਂ ਉਕਤ ਪਿੰਡ ਦਾ ਦੌਰਾ ਕੀਤਾ ਗਿਆ ਤਾਂ ਦੇਖਿਆ ਗਿਆ ਕਿ ਪਿੰਡ ਨੂੰ ਜੋੜਨ ਵਾਲੇ ਚਾਰੇ ਸਰਪੰਚ ਮਾਰਗ ਬਹੁਤ ਹੀ ਮਾੜੇ ਹਾਲਾਤਾਂ ਵਿੱਚ ਹਨ। ਇਹਨਾਂ ਮਾੜੇ ਹਾਲਾਤ ਸਰਪੰਚ ਮਾਰਗਾਂ ਕਾਰਨ ਸਥਾਨਕ ਸਕੂਲੀ ਬੱਚਿਆਂ ਅਤੇ ਬਜ਼ੁਰਗ ਵਿਅਕਤੀਆਂ ਨੂੰ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸਤੀਸ਼ ਬਟਵਾਲ, KRT News Network.
ਜੀ ਸਰ, ਕੀ ਨਾਮ ਆ?
ਹਾਂਜੀ, ਨਮਸਕਾਰ ਸਰ। ਮੇਰਾ ਨਾਮ ਕਮਲਜੀਤ ਹੈ। ਮੈਂ ਗ੍ਰਾਮ ਪੰਚਾਇਤ ਬਾੜ ਸੁਢਾਲ ਤੋਂ ਸਰਪੰਚ ਹਾਂ ਤੇ ਤੁਹਾਡਾ ਮੈਂ ਪਹਿਲਾਂ ਬਹੁਤ ਧੰਨਵਾਦ ਕਰਦਾ KRT news ਦਾ, ਜਿਨ੍ਹਾਂ ਨੇ ਸਾਡੇ ਪਿੰਡ ਦੇ ਸਾਰੀਆਂ ਸੜਕਾਂ ਦਾ ਮੁਆਇਨਾ ਕੀਤਾ, ਦੇਖਿਆ ਕਿ ਸੜਕਾਂ ਦੀ ਕੀ ਮਤਲਬ ਕੰਡੀਸ਼ਨ ਹੈਗੀ ਹੈ। ਤੇ ਉਹਦੇ ਸੰਬੰਧ ਵਿੱਚ ਹੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਤੇ ਸਰਕਾਰ ਤੱਕ ਵੀ ਮੈਂ ਇਹ ਆਵਾਜ਼ ਪਹੁੰਚਾਉਣਾ ਚਾਹੁੰਦਾ ਕਿ ਸਾਡੀਆਂ ਲਿੰਕ ਸੜਕਾਂ ਦੀ ਹਾਲਤ ਕੀ ਹੈ। ਤੇ ਸਭ ਤੋਂ ਪਹਿਲਾਂ ਜਿਹੜਾ ਸਾਡਾ ਰੋਡ ਹੈ ਭੱਟਵਾਂ ਤੋਂ, ਪਠਾਨਕੋਟ ਰੋਡ ਤੋਂ ਭੱਟਵਾਂ ਵਾਇਆ ਕਰੂਨ ਮੋਥਵਾਂ ਬਾੜ ਸੁਢਾਲ, ਉਹ ਉਸ ਦਾ ਕੰਮ 3-4 ਸਾਲ ਪਹਿਲਾਂ ਤੋਂ ਲੱਗਿਆ ਹੋਇਆ ਹੈ ਤੇ ਆਲਰੇਡੀ ਅੱਜ ਤੱਕ ਉਹ ਕੰਮ ਪੈਂਡਿੰਗ ਪਿਆ ਹੋਇਆ ਹੈ। ਕਿਤੇ ਇੰਟਰਲੌਕ ਟਾਈਲ ਲੱਗਣ ਵਾਲੀਆਂ ਨੇ ਤੇ ਕਿਤੇ ਉਹਨਾਂ ਦੇ ਡੰਗੇ ਲੱਗਣ ਵਾਲੇ ਨੇ। ਬਹੁਤ ਖਸਤਾ ਹਾਲਤ ਹੈ। ਪਿਛਲੇ ਹਫ਼ਤੇ 2 ਦਿਨ ਉਹ ਰੋਡ ਬੰਦ ਰਿਹਾ, ਜਿਹਦੇ ਕਾਰਨ ਬੱਚੇ ਵੀ ਸਕੂਲ ਜਾਣ ਤੋਂ ਪ੍ਰਭਾਵਿਤ ਰਹੇ, ਕੋਈ ਗੱਡੀ ਨਹੀਂ ਜਾ ਸਕੀ। ਉੱਧਰੋਂ ਦੂਸਰੇ ਪਾਸੋਂ ਘਾੜ ਬਡੁੱਲੀ ਤੋਂ ਬਾੜ ਸੁਢਾਲ ਵਾਇਆ ਨਾਰੋਵਾੜ ਤੱਕ ਜਿਹੜਾ ਰੋਡ ਹੈ, ਉਹਦੇ ਵਿੱਚ ਇੰਨੀ ਕੁ ਖਸਤਾ ਹਾਲਤ ਹੈ ਕਿ ਉਹ ਉੱਥੇ ਬੱਚਿਆਂ ਨੂੰ ਪੈਦਲ ਚੱਲਣਾ ਮੁਸ਼ਕਿਲ ਹੋ ਗਿਆ ਹੈ। ਉਹ ਇੰਨਾ ਕੁ ਰੁੜ੍ਹ ਗਿਆ ਰੋਡ ਤੇ ਇੱਕ ਜਗ੍ਹਾ 'ਤੇ ਤਾਂ ਪੁਲੀ ਵੀ ਤੁਸੀਂ ਦੇਖ ਲਈ ਆ, ਉਹ ਪੁਲੀ ਬਿਲਕੁਲ ਟੁੱਟ ਚੁੱਕੀ ਹੈ। ਉੱਥੇ ਕਿਸੇ ਵੇਲੇ ਵੀ, ਰਾਤ ਨੂੰ ਕਿਸੇ ਵੇਲੇ ਵੀ ਕਿਸੇ ਨਾਲ ਕੋਈ ਹਾਦਸਾ ਹੋ ਸਕਦਾ ਹੈ। ਔਰ ਉਹ ਰੋਡ ਵੀ ਇੰਨਾ ਇਕਾਂਤ ਜਗ੍ਹਾ 'ਤੇ ਹੈ ਕਿ ਕੋਈ ਡਿੱਗ ਜਾਏਗਾ ਰਾਤ ਨੂੰ ਤੇ ਉਹ ਮਤਲਬ ਹੋ ਸਕਦਾ ਉਹ ਕਿਸੇ ਨੂੰ ਮਿਲੇ ਵੀ ਨਾ। ਦੂਸਰੇ ਪਾਸੇ ਇੱਕ ਉੱਥੋਂ ਹੀ ਬਾੜ ਸੁਢਾਲ ਤੋਂ ਵਾਇਆ ਸਾਰੋਬਾੜੀ ਦੁਖਨੈਲੀ ਨੂੰ ਰੋਡ ਹੈ, ਉਸ ਦਾ ਵੀ ਇੰਨੀ ਕੁ ਮਾੜੀ ਹਾਲਤ ਹੈ ਕਿ ਉਹ ਵੀ ਸਾਰਾ ਲਗਭਗ ਇੱਕ ਪਾਸੋਂ ਸਾਰਾ ਰੁੜ੍ਹ ਚੁੱਕਿਆ, ਸਲਾਈਡਿੰਗ ਹੋਈ ਹੈ, ਬੜੇ ਬੜੇ ਵੱਡੇ ਪੱਥਰ ਪਏ ਨੇ ਜਿਹੜੇ ਕਿ ਉਹ ਬਿਨਾਂ JCB ਤੋਂ ਨਹੀਂ ਉਠਾਏ ਜਾ ਸਕਦੇ। ਉਸ ਦਾ ਵੀ ਇੰਨਾ ਕੁ ਬੁਰਾ ਹਾਲ ਹੈ। ਤੇ ਇਹਨਾਂ ਚਾਰਾਂ ਸੜਕਾਂ ਦਾ, ਖਾਸ ਕਰਕੇ ਬਾੜ ਸੁਢਾਲ ਦੀ ਜਿਹੜੀ ਮੈਂ ਗੱਲ ਕਰ ਰਿਹਾ, ਇਹ ਇੰਨੀ ਕੁ ਮਾੜੀ ਹਾਲਤ ਹੈ ਕਿ ਹੋ ਸਕਦਾ ਹੈ ਕਿ ਥੋੜ੍ਹੀ ਜਿਹੀ ਬਰਸਾਤ ਹੋਰ ਹੋਵੇ ਤਾਂ ਉਹ ਸਲਾਈਡਿੰਗ ਦੇ ਨਾਲ ਰੋਡ ਬਿਲਕੁਲ ਬੰਦ ਹੋ ਜਾਏਗਾ ਤੇ ਛੋਟੀਆਂ ਮੋਟੀਆਂ ਸਕੂਟਰ, ਮੋਟਰਸਾਈਕਲ ਗੱਡੀਆਂ ਵੀ ਜਿਹੜਾ ਆਉਣ ਜਾਣ ਵਾਸਤੇ ਜਿਹੜੀ ਉਹ ਦਿੱਕਤ ਹੋਏਗੀ। ਇਸ ਲਈ ਮੈਂ ਇਹ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਬੇਨਤੀ ਕਰਦਾ ਸਰਕਾਰ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ, ਮੰਡੀ ਬੋਰਡ ਨੂੰ ਵੀ ਕਿ ਇਹਨਾਂ ਸੜਕਾਂ ਦੀ ਥੋੜ੍ਹੀ ਸੁਧ ਲਈ ਜਾਏ ਤਾਂ ਜੇ ਲੋਕਾਂ ਨੂੰ ਥੋੜ੍ਹੀ ਬਹੁਤ ਜਿਹੜੀ ਆ ਉਹ ਜਿਹੜੀ ਸਹੂਲਤ ਜਿਹੜੀ ਮਿਲ ਸਕੇ। ਸੋ ਮੈਂ ਇਹਨਾਂ ਸ਼ਬਦਾਂ ਨਾਲ ਇੱਕ ਵਾਰ ਫਿਰ ਤੋਂ ਤੁਹਾਡਾ ਧੰਨਵਾਦ ਕਰਦਾ ਕਿ ਮੌਕੇ ਮੌਕੇ ਤੇ, ਸਮੇਂ ਸਮੇਂ ਤੇ ਤੁਸੀਂ ਜਿਹੜਾ ਆ ਉਹ ਇਹ ਲੋਕਾਂ ਦੀ ਆਵਾਜ਼, ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਆਪਣੇ ਚੈਨਲ ਮਾਧਿਅਮ ਜਿਹੜੇ ਤੁਸੀਂ ਦੱਸਦੇ ਰਹਿੰਦੇ ਹੋ। ਬਹੁਤ ਬਹੁਤ ਧੰਨਵਾਦ।